ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਤੁਹਾਡਾ ਆਪਣਾ Jaspreet Singh Attorney at Law. ਤੁਹਾਡੇ ਸਾਹਮਣੇ ਅਸੀਂ ਇੰਪੋਰਟੈਂਟ ਖਬਰਾਂ ਹਮੇਸ਼ਾ ਲੈ ਕੇ ਆਈਦੀਆਂ ਨੇ। ਸੋ ਤਿੰਨ ਇੰਪੋਰਟੈਂਟ ਖਬਰਾਂ ਹੈਗੀਆਂ ਅੱਜ ਦੀਆਂ ਜਿਹੜੀਆਂ ਕਿ ਮੈਂ ਸ਼ੇਅਰ ਕਰਨੀਆਂ ਚਾਹੁੰਦਾ। ਪਹਿਲਾਂ ਤਾਂ ਕਿ ਜਿਹੜੀ ਸਰਕਾਰ ਦੀ ਸਖਤੀ ਹੈਗੀ ਆ ਗ੍ਰੀਨ ਕਾਰਡ ਹੋਲਡਰਾਂ ਤੇ, ਜਿਨ੍ਹਾਂ ਦੇ ਕ੍ਰਿਮੀਨਲ ਰੈਕੋਰਡ ਨੇ ਜਾਂ ਜਿਹੜੇ ਅਨਡਾਕੂਮੈਂਟਡ ਨੇ ਜਾਂ ਜਿਹੜੇ ਟਰੱਕਿੰਗ ਇੰਡਸਟਰੀ ਦੇ ਵਿੱਚ ਹੈਗੇ ਜਿਨ੍ਹਾਂ ਦੇ ਕੋਈ ਕ੍ਰਿਮੀਨਲ ਕੇਸ ਬਣ ਗਿਆ ਜਾਂ ਜਿਹੜੇ ਪਿਛਲੇ 2 ਸਾਲਾਂ 'ਚ ਆਏ ਆ, ਉਹਨਾਂ ਕੋਲ ਵਰਕ ਪਰਮਿਟ ਵੀ ਹੈਗੇ, ਉਹਨਾਂ ਨੂੰ ਫੜ ਰਹੇ ਆ, ਉਹ ਜਾਰੀ ਆ। ਇਹਦੇ ਸਿਲਸਿਲੇ ਦੇ ਵਿੱਚ ਮੈਂ ਖਾਸ ਕਰਕੇ ਟਰੱਕਿੰਗ ਬਾਰੇ ਪਿੱਛੇ ਵਾਸ਼ਿੰਗਟਨ DC ਗਿਆ ਸੀ, ਉੱਥੋਂ ਦੇ ਲੀਡਰਾਂ ਨੂੰ ਮੈਂ ਵੱਡੇ ਲੀਡਰਾਂ ਨੂੰ ਮਿਲਿਆ, ਉਹਨਾਂ ਨਾਲ ਗੱਲਬਾਤ ਮੈਂ ਕੀਤੀ ਆ ਰੇਸ਼ੀਅਲ ਪ੍ਰੋਫਾਈਲਿੰਗ ਬਾਰੇ। ਪਰ ਮੈਂ ਦੋ ਤਿੰਨ ਗੱਲਾਂ ਸਾਂਝੀਆਂ ਕਰਨੀਆਂ ਚਾਹੁੰਦਾ ਸਾਰਿਆਂ ਦੇ ਨਾਲ ਜੋ ਕਿ ਮੇਰੇ ਧਿਆਨ 'ਚ ਆਉਂਦੀਆਂ ਨੇ। ਪਹਿਲਾਂ ਤਾਂ ਇੱਕ ਕੇਸ ਹੈ ਸਰਦਾਰ ਪਰਮਜੀਤ ਸਿੰਘ, ਜੋ ਕਿ ਵੱਡੇ ਕਾਰੋਬਾਰੀ ਨੇ ਇੰਡੀਆਨਾ ਸਟੇਟ ਦੇ, ਬਹੁਤ ਚੰਗਾ ਪਰਿਵਾਰ ਹੈ ਤੇ 200-250 ਤੋਂ ਉੱਤੇ ਬੰਦਾ ਉਹ EMPLOY ਕਰਦੇ ਨੇ ਆਪਣੇ ਗੈਸ ਸਟੇਸ਼ਨਾਂ 'ਤੇ। ਗੈਸ ਸਟੇਸ਼ਨਾਂ ਦਾ ਲੰਬਾ ਚੌੜਾ ਬਿਜ਼ਨਸ ਹੈ। ਬੜੀ ਦੇਰ ਤੋਂ ਅਮਰੀਕਾ 'ਚ ਰਹਿ ਰਹੇ ਨੇ as a green card holder over 30 ਸਾਲ ਤੋਂ। ਇੰਡੀਆ ਜਾਂਦੇ ਆਉਂਦੇ ਨੇ ਤੇ ਉਹਨਾਂ ਦੇ ਵਾਈਫ ਸਿਟੀਜ਼ਨ ਨੇ, ਬੱਚੇ ਸਿਟੀਜ਼ਨ ਨੇ, ਹੋਰ ਕੋਈ ਕ੍ਰਿਮੀਨਲ ਰੈਕੋਰਡ ਨਹੀਂ। ਪਰ ਇੱਕ ਪੁਰਾਣੀ ਵਾਇਲੇਸ਼ਨ ਆ ਸਨ 2000 ਕੇ 99 ਦੀ, ਜਿਹਦੇ ਵਿੱਚ ਕਿ ਕੋਈ ਫੋਨ ਵਗੈਰਾ ਯੂਜ਼ ਕਰਨ ਤੇ ਉਹਨਾਂ ਤੇ ਕ੍ਰਿਮੀਨਲ ਕੇਸ ਬਣਿਆ ਸੀ। ਉਹ ਵੀ ਉਦੋਂ ਨਿਬੜ ਗਿਆ, ਉਸ ਤੋਂ ਬਾਅਦ ਉਹ ਮਿਸਡਿਮੀਨਰ 'ਚ ਵੀ ਕਨਵਰਟ ਹੋ ਗਿਆ। ਤੇ ਐਤਕੀ ਜਦੋਂ ਉਹ ਕਿਤੇ ਸ਼ਿਕਾਗੋ ਏਅਰਪੋਰਟ ਤੇ ਆਏ ਜੁਲਾਈ ਦੇ ਵਿੱਚ, ਤੇ ਉਹਨਾਂ ਨੂੰ ਜਿਹੜਾ ਸਰਕਾਰ ਨੇ ਅਭਿਆਨ ਚਲਾਇਆ ਹੋਇਆ ਇਹਦੇ ਅੰਡਰ ਡਿਟੇਨ ਕੀਤਾ ਗਿਆ, ਹੁਣ ਤੱਕ ਜੇਲ੍ਹ 'ਚ ਨੇ। ਤੇ ਉਹਨਾਂ ਦਾ ਜਿਹੜਾ ਬੌਂਡ ਵੀ ਅਪਲਾਈ ਕੀਤਾ ਇਮੀਗ੍ਰੇਸ਼ਨ ਜੱਜ ਕੋਲ, ਬੌਂਡ ਗ੍ਰਾਂਟ ਵੀ ਹੋ ਗਿਆ 10,000 ਦਾ, ਉਹਦੀ ਵੀ ਅੱਗੇ ਸਰਕਾਰ ਨੇ ਅਪੀਲ ਕਰਤੀ ਵੀ ਨਹੀਂ ਛੱਡਣਾ। ਸੋ ਚਾਰਜਿਸ ਵੀ ਉਹਨਾਂ ਤੇ ਕਈ ਕਿਸਮ ਦੇ ਇੱਧਰ ਉੱਧਰ ਲਾਏ ਜੋ ਕਿ ਹੈ ਹੀ ਨਹੀਂ ਗੇ, ਤੇ ਬਹੁਤ ਜ਼ਿਆਦਾ ਸਖਤੀ ਆ। ਅਸੀਂ ਉਹਦੇ ਤੇ ਹੁਣ ਟਰਾਈ ਕਰ ਰਹੇ ਹਾਂ ਕਿ ਬੌਂਡ ਦੁਬਾਰਾ ਹੋ ਜਾਵੇ, ਕਿਉਂਕਿ ਜਿਹੜੀ ਉਹ ਕ੍ਰਿਮੀਨਲ ਵਾਇਲੇਸ਼ਨ ਆ ਉਹ ਤਾਂ ਬਹੁਤ ਪੁਰਾਣੀ ਆ ਤੇ ਉਹ ਵੀ ਨਿਬੜ ਗਈ ਸੀ। ਤੇ ਜਿਹੜੇ ਵਿਅਕਤੀ ਨੇ ਇੰਨੀਆਂ ਜੌਬਸ ਕ੍ਰੀਏਟ ਕੀਤੀਆਂ ਹੁਣ ਅਮਰੀਕਾ ਦੇ ਵਿੱਚ, ਇੰਨਾ ਟੈਕਸ ਭਰਦਾ ਹੋਵੇ, ਤੇ ਉਹਦੇ ਤੇ ਜਿਹੜੀ ਨਰਮੀ ਬਣਦੀ ਆ। ਉਹਦੇ ਨਾਲ ਨਾਲ ਉਸ ਤੋਂ ਵੀ ਵੱਡੀ ਗੱਲ ਆ ਕਿ ਉਹਨਾਂ ਦੀ ਹੈਲਥ ਕੰਡੀਸ਼ਨ ਆ, ਉਹ ਬ੍ਰੇਨ ਟਿਊਮਰ ਨਾਲ ਪੀੜਤ ਨੇ ਤੇ ਉਹਨਾਂ ਦੀ ਸਰਜਰੀ ਵੀ ਜਿਹੜੀ ਅਗਾਂਹ ਹੋਣੀ ਆ ਨਵੰਬਰ ਦੇ ਵਿੱਚ। ਉਹਨਾਂ ਦੇ ਜਿਹੜੇ ਵਾਈਫ ਨੇ ਉਹਨਾਂ ਦੀ ਵੀ ਹੈਲਥ ਕੰਡੀਸ਼ਨ ਆ, ਉਹ ਵੀ ਹਸਪੀਟਲ ਜਾ ਰਹੇ ਨੇ, ਡਾਕਟਰਾਂ ਨੂੰ ਦਿਖਾ ਰਹੇ ਨੇ ਫॉर ਵੇਰੀਅਸ ਥਿੰਗਸ। ਤੇ ਇਹੋ ਜਿਹੇ ਜਿਹੜੇ ਵਿਅਕਤੀ ਨੇ ਉਹਨਾਂ ਤੇ ਸਰਕਾਰ ਨੂੰ ਨਰਮੀ ਕਰਨੀ ਚਾਹੀਦੀ ਆ, ਉਹ ਤੇ ਅਸੀਂ ਆਪਣੇ ਵੱਲੋਂ ਕੋਸ਼ਿਸ਼ ਸਾਡੀ ਜਾਰੀ ਆ। ਤੇ ਇਸ ਕਰਕੇ ਗ੍ਰੀਨ ਕਾਰਡ ਹੋਲਡਰਾਂ ਨੂੰ ਇਹ ਅਸੀਂ ਬੇਨਤੀ ਕਰਦੇ ਹਾਂ ਵੀ ਜਿਨ੍ਹਾਂ ਦੇ ਕੋਈ ਵੀ ਕ੍ਰਿਮੀਨਲ ਕੇਸ ਕਿਸੇ ਕਿਸਮ ਦੇ ਵੀ ਹੈਗੇ ਆ, ਚਾਹੇ ਪੁਰਾਣੇ ਹੀ ਨੇ, ਉਹ ਟਰੈਵਲ ਕਰਨ ਤੋਂ ਗੁਰੇਜ਼ ਕਰਨ, ਉਹ ਟਰੈਵਲ ਨਾ ਕਰਨ, ਕਿਉਂਕਿ ਜਦੋਂ ਤੁਸੀਂ ਟਰੈਵਲਿੰਗ ਕਰਦੇ ਆ ਤੁਹਾਨੂੰ ਇਹਦੇ ਤੇ ਜਿਹੜੀ ਪ੍ਰੋਬਲਮ ਆਉਂਦੀ ਆ। ਤੇ ਅਗਾਂਹ ਤੋਂ ਆਪਣਾ ਕੰਡਕਟ ਠੀਕ ਰੱਖਣ, ਕੋਈ ਕ੍ਰਿਮੀਨਲ ਕੇਸ ਬਣਨ ਦੇ ਨਾਲ ਹੋਰ ਵੀ ਜ਼ਿਆਦਾ ਵੱਡੀ ਪ੍ਰੋਬਲਮ ਆ ਸਕਦੀ, ਚਾਹੇ ਛੋਟਾ ਜਾਂ ਵੱਡਾ। ਇਹਦੇ ਨਾਲ ਨਾਲ ਇੱਕ ਬੜੀ ਹੋਰ ਇੰਪੋਰਟੈਂਟ ਖਬਰ ਹੈਗੀ ਟਰੱਕਿੰਗ ਇੰਡਸਟਰੀ ਦੀ, ਜਿਹੜੀ ਕਿ ਸ਼ੇਅਰ ਕਰਨੀ ਬਣਦੀ ਆ, ਕਿਉਂਕਿ ਸਾਡੇ ਬਹੁਤ ਲੋਕ ਇਸ ਇੱਥੇ ਅਮਰੀਕਾ ਪ੍ਰੋਫੈਸ਼ਨ 'ਚ ਨੇ। ਉਹਨਾਂ ਨੂੰ ਬੇਨਤੀ ਕਰਦਾ ਕਿ ਤੁਸੀਂ ਜਦੋਂ ਵੀ ਬਾਹਰ ਜਾਂਦੇ ਹੋ ਰੋਡ ਤੇ, ਆਪਣੇ ਕੈਬਨਾਂ ਦੇ ਵਿੱਚ ਜਾਂ ਆਪਣੇ ਸਮਾਨ ਦੇ ਵਿੱਚ ਇਸ ਕਿਸਮ ਦੀ ਚੀਜ਼ਾਂ, ਜਿਵੇਂ ਹੁਣ ਜਿਹੜੀ ਖਸਖਸ ਹੋ ਗਈ ਜਾਂ ਦਾਲ ਚੀਨੀ ਹੋ ਗਈ ਜਾਂ ਹੋਰ ਜਿਹੜੀਆਂ ਚੀਜ਼ਾਂ ਆਪਾਂ ਰੱਖਦੇ ਹਾਂ, ਚਾਹੇ ਚਾਹ ਬਣਾਉਣ ਲਈ ਰੱਖਦੇ ਹਾਂ, ਚਾਹੇ ਉਹਦੇ ਨਹੀਂ ਵੀ ਆਦੀ ਵੈਸੇ ਹੀ, ਉਹ ਨਾ ਰੱਖੋ। ਕਿਉਂਕਿ ਈਵਨ ਜਿਹੜੀਆਂ ਪਿੰਨੀਆਂ ਵਗੈਰਾ ਖਸਖਸ ਦੀਆਂ ਜਾਂ ਇਹਨਾਂ ਚੀਜ਼ਾਂ ਦੀਆਂ, ਉਹ ਵੀ ਨਾ ਰੱਖੋ, ਕਿਉਂਕਿ ਇਹਦੀ ਅੱਜ ਕੱਲ੍ਹ ਉਹ ਕੰਟਰੋਲਡ ਸਬਸਟੈਂਸ ਕਰਕੇ ਬਹੁਤ ਜ਼ਿਆਦਾ ਸਖਤੀ ਆ।
ਤੇ ਉਹ ਤੰਗੀ ਆ ਸਕਦੀ ਹੈ, ਕਿਉਂਕਿ ਵੈਸੇ ਹੀ ਇੰਗਲਿਸ਼ ਦੀ ਪ੍ਰੋਬਲਮ ਕਰਕੇ ਆਪਣੇ ਬੰਦਿਆਂ ਨੂੰ ਕੱਢਿਆ ਜਾਂਦਾ। ਅਸੀਂ ਯਤਨਸ਼ੀਲ ਆ, ਮੇਰੀ ਬਹੁਤ ਕੋਸ਼ਿਸ਼ ਹੈ ਇਹਦੇ ਬਾਰੇ ਕਿ ਇਸ ਕਿਸਮ ਦੀ ਰੇਸ਼ੀਅਲ ਪ੍ਰੋਫਾਈਲਿੰਗ ਨਾ ਹੋਵੇ। ਮੈਂ ਜਿੰਨੇ ਜੋਗਾ ਹੈਗਾ ਮੈਂ ਹੈਲਪ ਕਰ ਰਿਹਾ, ਲੇਕਿਨ ਸਾਰਿਆਂ ਨੂੰ ਬੇਨਤੀ ਆ ਕਿ ਕੋਈ ਵੀ ਟ੍ਰੈਫਿਕ ਵਾਇਲੇਸ਼ਨ, ਲੌਗ ਬੁੱਕ ਦੀ ਵਾਇਲੇਸ਼ਨ, ਉਹਦੇ ਨਾਲ ਨਾਲ ਜਿਹੜੇ ਇਸ ਕਿਸਮ ਦੀਆਂ ਜਿਹੜੀਆਂ ਚੀਜ਼ਾਂ ਨੇ, ਉਹ ਆਪਣੇ ਟਰੱਕ ਦੇ ਵਿੱਚ ਨਾ ਰੱਖੋ, ਕਿਉਂਕਿ ਇਹਦੇ ਨਾਲ ਤੁਹਾਨੂੰ ਵੱਡੀਆਂ ਜਿਹੜੀਆਂ ਦਿੱਕਤਾਂ ਆ ਸਕਦੀਆਂ ਨੇ। ਕ੍ਰਿਮੀਨਲ ਕੇਸ ਬਣਨਾ ਉਹ ਆਪਣੇ ਆਪ 'ਚ ਹੀ ਬਹੁਤ ਮਾੜੀ ਗੱਲ ਆ, ਔਖਾ, ਪਰ ਉਸ ਤੋਂ ਵੀ ਜਿਹੜੀ ਹੈਗੀ ਅੱਗੇ ਮਾੜੀ ਗੱਲ ਆ ਉਹ ਆਈਸ ਦਾ ਟ੍ਰਿਗਰ ਹੋਣਾ ਤੇ ਜਿਹੜੇ ਹੋਰ ਟਰੱਕ ਡਰਾਈਵਰ ਜਿਨ੍ਹਾਂ ਕੋਲੇ ਕੁਝ ਵੀ ਮਿਲਦਾ ਆ, ਡਰੰਕ ਡਰਾਈਵਿੰਗ ਤਾਂ ਬੜੀ ਦੂਰ ਦੀ ਗੱਲ ਆ। ਇਹਨਾਂ ਗੱਲਾਂ ਨੂੰ ਬਚੋ, ਪੀ ਕੇ ਨਾ ਚਲਾਓ, ਚਾਹੇ ਥੋੜ੍ਹੀ ਜਿਹੀ ਵੀ ਪੀਤੀ ਆ, ਨਾ ਕਾਰ ਚਲਾਓ ਨਾ ਟਰੱਕ ਚਲਾਓ, ਇਹਨਾਂ ਗੱਲਾਂ ਤੋਂ ਬਚੋ। ਤੇ ਇਸੇ ਕਰਕੇ ਮੈਂ ਵੀਡੀਓ ਪਾ ਰਿਹਾ। ਤੀਜੀ ਜਿਹੜੀ ਇੰਪੋਰਟੈਂਟ ਖਬਰ ਆ, ਉਹ ਇਹ ਹੈਗੀ ਆ ਕਿ ਜਿਹੜੇ ਗੁਆਟੇਮਾਲਾ ਬੱਚੇ ਭੇਜੇ ਜਾ ਰਹੇ ਸੀ, ਉਹ ਇੱਕ ਇਮੀਗ੍ਰੇਸ਼ਨ ਦੇ ਸਿਲਸਿਲੇ ਦੇ ਵਿੱਚ ਉਹ ਇੱਕ ਜੱਜ ਸਾਹਿਬ ਨੇ ਬਲੌਕ ਕਰ ਦਿੱਤਾ ਤੇ ਉਹਨਾਂ ਨੇ ਕਿਹਾ ਵੀ ਉਹ ਬੱਚਿਆਂ ਦੀ ਕੋਈ ਸੁਰੱਖਿਆ ਨਹੀਂ ਉੱਥੇ, ਇਹ ਵੀ ਨਹੀਂ ਪਤਾ ਵੀ ਮਾਂ-ਬਾਪ ਲੈਣ ਆਉਣਗੇ ਕਿ ਨਹੀਂ ਆਉਣਗੇ। ਤੇ ਜੱਜ ਵੀ ਜਿਹੜੇ ਹੈਗੇ ਪ੍ਰੈਜ਼ੀਡੈਂਟ ਟਰੰਪ ਦੇ ਅਪੁਆਇੰਟੀ ਨੇ, ਤੇ ਉਹਨਾਂ ਨੇ ਇਹ ਕਹਿ ਤਾ ਕਿ ਬੱਚਿਆਂ ਨੂੰ ਨਹੀਂ ਡਿਪੋਰਟ ਕੀਤਾ ਜਾ ਸਕਦਾ ਉੱਥੇ ਅਨਅਕੰਪਨੀਡ, ਕਿਉਂਕਿ ਉਹਨਾਂ ਦੇ ਮਾਂ-ਬਾਪ ਪਤਾ ਨਹੀਂ ਕਿੱਥੇ ਆ। ਸੋ ਇਹ ਇੱਕ ਇੰਪੋਰਟੈਂਟ ਖਬਰ ਸੀ, ਪਰ ਜਿਹੜੀਆਂ ਆਹ ਦੋ ਇੰਪੋਰਟੈਂਟ ਖਬਰਾਂ ਆਪਣੀ ਪੰਜਾਬੀ ਕਮਿਊਨਿਟੀ ਦੇ ਨਾਲ ਸੰਬੰਧਿਤ ਨੇ, ਇੱਕ ਤਾਂ ਗ੍ਰੀਨ ਕਾਰਡ ਹੋਲਡਰ ਜਿਹਨਾਂ ਦੇ ਕ੍ਰਿਮੀਨਲ ਕੇਸ ਹੈਗੇ ਕੋਈ ਵੀ, ਉਹ ਟਰੈਵਲ ਨਾ ਕਰਨ, ਕਿਉਂਕਿ ਏਅਰਪੋਰਟਾਂ 'ਤੇ ਪ੍ਰੋਬਲਮ ਆ ਰਹੀ ਆ, ਬਾਰਡਰ 'ਤੇ ਆ ਰਹੀ ਆ। ਤੇ ਦੂਸਰਾ ਜਿਹੜੇ ਟਰੱਕਿੰਗ ਇੰਡਸਟਰੀ ਦੇ ਵਿੱਚ ਹੈਗੇ ਨੇ, ਉਹ ਖਿਆਲ ਰੱਖਣ ਕਿ ਉਹਨਾਂ ਕੋਲੇ ਕੀ ਕੁਛ ਟਰੱਕ ਦੇ ਵਿੱਚ ਹੈਗਾ। ਸਤਿ ਸ਼੍ਰੀ ਅਕਾਲ ਜੀ।